ਉਹ ਇਸ ਤਰ੍ਹਾਂ ਹੈ ਜੀ ਸੁਖਪਾਲ ਜੀ, ਉਹ ਗੁਰਬੰਦੀ ਬਦਾਮ ਭਾਈ ਬੀਬਾ ਸਾਰੇ ਲਿਖ ਲਿਆ ਜੇ, ਜੇ ਕਿਸੇ ਨੇ ਇਸ ਤਰ੍ਹਾਂ ਹੀ ਲਿਖਣੇ ਨੇ, ਮੈਂ ਬਹੁਤ ਸਲੋ ਬੋਲਣ ਦੀ ਕੋਸ਼ਿਸ਼ ਕਰਾਂਗਾ। ਤੇ ਗੁਰਬੰਦੀ ਬਦਾਮ ਲੈਣੇ ਨੇ ਆਪਾਂ ਨੇ 250 ਗ੍ਰਾਮ। ਇਹ ਆਪਾਂ ਲੈਣੇ ਨੇ ਚਾਰੋਂ ਮਗਜ, ਉਹ ਵੀ 250 ਗ੍ਰਾਮ।
ਹੂੰ ਹੂੰ ਜੀ।
ਅੱਗੇ ਲੈਣੀ ਚਿੱਟੀ ਖਸਖਸ, ਇਹ ਵੀ 250 ਗ੍ਰਾਮ। ਇਹ ਤਿੰਨੇ ਚੀਜ਼ਾਂ ਨੂੰ ਵੱਧ ਤੋਂ ਵੱਧ ਬਰੀਕ ਕੁੱਟ ਕੇ ਤੇ ਆਪਾਂ ਪਰਾਤ 'ਚ ਪਾ ਲੈਣਾ ਹੈ, ਕਿਉਂਕਿ ਇਹ ਕੱਪੜੇ ਥਾਣੀ ਛਾਣੀਆਂ ਨਹੀਂ ਜਾਂਦੀਆਂ।
ਜੀ।
ਅਗਲੀਆਂ ਜਿੰਨੀਆਂ ਵੀ ਮੈਂ ਚੀਜ਼ਾਂ ਬੋਲਾਂਗਾ ਉਹ ਕੱਪੜੇ ਥਾਣੀ ਛਾਣੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚ ਕਮਰ ਕਸ ਤਾਂ ਹੈਗੀ ਹੈ 250 ਗ੍ਰਾਮ, ਉਹ ਵੀ ਪਰ ਛਾਣੀ ਜਾਂਦੀ ਏ, ਉਹਨੂੰ ਪਰਾਤ 'ਚ ਪਾ ਕੇ ਇਹ ਚਾਰੇ ਚੀਜ਼ਾਂ 250-250 ਗ੍ਰਾਮ ਨੇ, 1 ਕਿਲੋ ਬਣ ਜਾਣਗੀਆਂ।
ਹੂੰ ਹੂੰ
ਅੱਗੇ ਆਪਾਂ ਨੇ ਲੈਣਾ ਤਾਨ ਮਖਾਨਾ
ਹੂੰ ਹੂੰ
250 30 ਗ੍ਰਾਮ। ਅੱਗੇ ਲੈਣੀ ਕਾਕੜ ਸਿੰਗੀ
ਹੂੰ ਹੂੰ
30 ਗ੍ਰਾਮ। ਅੱਗੇ ਲੈਣੀ ਚਿਕਣੀ ਸੁਪਾਰੀ, ਇਹ ਵੀ 30 ਗ੍ਰਾਮ।
ਹੂੰ ਹੂੰ
ਅੱਗੇ ਲੈਣੀ ਅਸਗੰਧ, ਇਹ ਵੀ 30 ਗ੍ਰਾਮ। ਬੀਜ ਲਾਜਵੰਤੀ, ਇਹ ਵੀ 30 ਗ੍ਰਾਮ। ਮਸਤਕੀ ਰੂਮੀ, ਇਹ ਵੀ 30 ਗ੍ਰਾਮ। ਫਿਰ ਅੱਗੇ ਲੈਣੀ ਤਵਾ ਸ਼ੀਰ 30 ਗ੍ਰਾਮ। ਨਿੱਕੀ ਇਲਾਚੀ 30 ਗ੍ਰਾਮ। ਜਾਮਨ ਦੀ ਗੁਠਲੀ, ਇਹ ਤੁਸੀਂ 30 ਗ੍ਰਾਮ ਵੀ ਪਾ ਸਕਦੇ ਹੋ। ਜਿਹਨੂੰ ਜ਼ਿਆਦਾ ਮਾੜਾ ਮੋਟਾ ਬੀਬੀਆਂ ਨੂੰ ਤਕਲੀਫ ਜ਼ਿਆਦੀ ਏ, ਜਿਵੇਂ ਪਾਣੀ ਪੈਣ ਦੀ ਜਾਂ ਬਲੱਡ ਪੈਣ ਦੀ, ਉਹ 50 ਗ੍ਰਾਮ ਤੱਕ ਵੀ ਪਾ ਸਕਦਾ। ਅੱਗੇ ਆਪਾਂ ਪਾਉਣਾ ਜੀ ਸਾਲਮ ਪੰਜਾ, ਇਹ ਆਪਾਂ 30 ਗ੍ਰਾਮ।
ਹੂੰ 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 ਜੀ।
ਇਹ ਜਿਹੜੀਆਂ 14 ਮੇਰਾ ਖਿਆਲ 'ਚ ਜੀ ਚੀਜ਼ਾਂ ਹੋਈਆਂ, ਇਹ ਸਾਰੀਆਂ ਚੀਜ਼ਾਂ ਨੂੰ ਹੀ ਧੁੱਪ ਨਹੀਂ ਲਵਾਉਣੀ, ਵੱਧ ਤੋਂ ਵੱਧ ਬਰੀਕ ਹਮਾਮ ਦਸਤੇ ਦੇ ਵਿੱਚ ਕੁੱਟ ਕੇ ਤੇ ਤੁਸੀਂ ਇਹਨਾਂ ਨੂੰ ਲਾਲ ਰੰਗ ਦਾ ਇੱਕ ਪਾਊਡਰ ਬਣ ਜਾਣਾ ਹੈ।
ਹੂੰ ਹੂੰ
ਤੇ ਚਮਚੇ ਦੇ ਨਾਲ ਇਹਨੂੰ ਮੂੰਹ 'ਚ ਰਾਤ ਨੂੰ ਪਾਓ, ਅੱਗੇ ਸਿੱਟ ਕੇ ਤੇ ਉੱਤੋਂ ਪਾਣੀ ਦਾ ਗਲਾਸ ਪੀ ਲਓ, ਹੋਰ ਕੋਈ ਫਰਕ ਨਹੀਂ ਹੋਣਾ। ਸਿਰਫ ਇਹ ਆ ਵੀ ਇਹ ਮੂੰਹ 'ਚ ਜਰਾ ਫੁੱਲ ਜਾਂਦੀ ਏ ਤੇ ਫਿਰ ਲੰਘਾਉਣੀ ਔਖੀ ਹੋ ਜਾਂਦੀ ਏ। ਤੇ ਫਾਇਦੇ ਇਹਦੇ ਭਾਈ ਧੀਆਂ ਭੈਣਾਂ ਦੀ ਤਾਂ ਕੋਈ ਵੀ ਬਿਮਾਰੀ ਉਹ ਠੀਕ ਹੋ ਜਾਂਦੀ ਏ।
ਹੂੰ ਹੂੰ
ਦੂਸਰਾ ਇਹਦੇ ਨਾਲ ਲੱਤਾਂ ਬਾਹਾਂ ਸੌਂ ਜਾਣੀਆਂ, ਇਹ ਮਾਈਗ੍ਰੇਨ ਰਹਿਣੀ, ਜਿਵੇਂ ਬੀਬੀਆਂ ਕਈਆਂ ਦਾ ਮੂੰਹ ਬਿਲਕੁਲ ਹੀ ਐਂ ਕਾਲਾ ਹੋ ਜਾਂਦਾ, ਛਾਈਆਂ ਪੈ ਜਾਂਦੀਆਂ, ਕਿੱਲ ਨਿਕਲਦੇ ਨੇ, ਉਹ ਬਿਲਕੁਲ ਠੀਕ ਹੋ ਜਾਂਦੇ ਨੇ। ਤੇ ਦੂਸਰਾ ਭਾਈ ਜੇ ਕਿਸੇ ਨੇ 20-22 ਸਾਲ ਤੋਂ ਖਾ ਲਈ ਏ ਤੇ ਉਹ ਜਿੰਨਾ ਕੁ 25 ਕੁ 30 ਸਾਲ ਦੀ ਲੇਡੀਜ਼ ਦਾ ਮੂੰਹ ਹੁੰਦਾ ਉਹਨਾਂ ਆਉਂਦਾ 65 ਸਾਲ ਤੱਕ ਵੀ ਉਹ ਜਿਹਾ ਹੀ ਰਹੇਗਾ। ਇਹਦੇ ਨਾਲ ਮੂੰਹ ਦੇ ਉੱਤੇ ਇੰਨੀ ਸੋਹਣੀ ਸ਼ਾਈਨਿੰਗ ਰਹਿੰਦੀ ਏ। ਇਹਨੂੰ ਕੋਈ ਵੀ ਖਾ ਸਕਦਾ, ਮਰਦ ਵੀ ਖਾ ਸਕਦਾ, ਉਹਦੇ ਮੂੰਹ ਦੀ ਵੀ ਪੂਰੀ ਲਾਲੀ ਕਾਇਮ ਰਹੇਗੀ ਤੇ ਜਿਵੇਂ ਆਂਹਦੇ ਨੇ ਯੰਗ ਵੀ ਖਾਵੇ ਤੇ ਉਹਦੀ ਵੀ ਜਵਾਨੀ ਹੈ ਵਧੀਆ ਰਹੇਗੀ। ਦੂਸਰਾ ਜਿਹੜਾ ਆਮ ਗੋਡਿਆਂ ਚ ਆਂਹਦੇ ਨੇ ਇਹਦੀ ਗਰੀਸ ਮੁੱਕ ਗਈ ਏ, ਉਹਨੇ ਦਾ ਗੋਡਾ ਘੁੰਮਦਾ ਨੀਗਾ। ਕਈ ਆਂਹਦੇ ਨੇ ਮੇਰੀ ਚੱਪਣੀ ਥੱਲਿਓਂ ਪੀੜ ਨਿਕਲਦੀ, ਹੋਰ ਕਿਸੇ ਪਾਸੋਂ ਨਾ ਸੁੱਜਦਾ ਨਾ ਕੁਛ ਹੁੰਦਾ ਹੈ, ਉਹ ਵੀ ਭਾਈ ਬਿਲਕੁਲ ਠੀਕ ਹੋ ਜਾਂਦਾ, ਕੋਈ ਵੀ ਇਹਨੂੰ ਵਰਤਦਾ।
ਹੂੰ ਹੂੰ
ਤੇ ਉਹ ਆਪਦੇ ਆਪ ਵਧੀਆ ਤੇ ਬਚ ਸਕਦਾ।